ਨਹੀਂ ਹੈ, ਸ਼ਿਵ ਸੈਨਾ ਦਾ ਕਿਰਦਾਰ ਹੈ। ਜੇ ਲੜਾਈ ਲੜਨੀ ਹੈ ਤਾਂ ਹਿੰਦੂਤਵ ਦੀ ਲੜੋ, ਲੜਾਈ ਲੜਨੀ ਹੈ ਸਮਾਜ ਦੀ ਲੜੋ, ਸਮਾਜ ਦੇ ਕੰਮ ਕਰੋ, ਛਿੱਟੇ ਮਾਰਨ ਵਾਲਾ ਕੰਮ ਨਾ ਕਰੋ।
ਤੇ ਦੂਜੀ ਗੱਲ, ਤੁਸੀਂ ਇੱਕ ਗੱਲ ਹੋਰ ਕਹੀ ਹੈ ਵੀ ਮੈਂ ਵੀ ਅਸੀਂ ਅਕਸਰ ਦੇਖਦੇ ਰਹਿੰਦੇ ਹਾਂ ਵੀ ਅੱਜ ਤੱਕ ਕੋਈ ਸਾਰੇ ਅਸੀਂ ਵੀ ਕਹਿ ਸਕਦੇ ਹਾਂ ਅਸੀਂ।
ਪਰ ਇਸੇ ਕਰਕੇ ਸ਼ਿਵ ਸੈਨਾ ਦਾ ਮਿਆਰ ਗਿਰ ਗਿਆ। ਸ਼ਿਵ ਸੈਨਾ ਦੇ ਮਿਆਰ ਨੂੰ ਫਿਰ ਜ਼ੀਰੋ ਤੋਂ ਉੱਪਰ ਉੱਠਣਾ ਪਏਗਾ। ਇਸ ਤਰ੍ਹਾਂ ਗੁੱਟਬੰਦੀ ਨਹੀਂ ਸੀ, ਅਨੁਸ਼ਾਸਿਤ ਸੀ ਸ਼ਿਵ ਸੈਨਾ। ਜੇ ਕਹਿਤਾ ਜਾਣਾ ਤੇ ਜਾਣਾ, ਜੇ ਕਹਿਤਾ ਆਹ ਸੰਘਰਸ਼ ਕਰਨਾ ਤੇ ਉਹ ਹੋਣਾ ਹੀ ਹੋਣਾ।
ਅੱਜ ਇੰਨੀ ਸ਼ਿਵ ਸੈਨਾ
ਉਦੋਂ ਦੀ ਸਰਕਾਰ ਦੇਖੇ ਵੀ ਕਿਵੇਂ ਕੰਟਰੋਲ ਕਰਨਾ।
ਅਸੀਂ ਅ- ਅ- ਜਨਾਨੀਆਂ ਅਸੀਂ ਆਪ ਖੁਦ ਅਸੀਂ ਚੈਨਲ ਦਾ ਕੰਮ ਕਰਦੇ ਹਾਂ, ਪਰ ਲੇਕਿਨ ਅਸੀਂ ਆਪਣੀ ਫੀਡਬੈਕ ਵੀ
ਲੀਡਰਸ਼ਿਪ ਦੀ ਕੁਆਲਿਟੀ ਪੈਦਾ ਕਰੋ ਕਿ ਲੋਕ ਤੁਹਾਨੂੰ ਮੰਨਣਗੇ ਲੀਡਰ ਆ। ਉਹਨਾਂ ਦੇ ਨਾਂ ਤੇ ਧੱਬਾ ਲਾਉਣ ਦੀ ਕੋਸ਼ਿਸ਼ ਕੀਤੀ ਕਿ ਜਗਦੀਸ਼ ਟਾਂਗੜੇ ਜੀ ਆਹ ਕੁਛ ਕਰਦੇ ਆ, ਉਹ ਕਰਦੇ ਆ, ਆਹ ਕਰਦੇ ਆ। ਉਹਦੀ ਵਜ੍ਹਾ ਕਰਕੇ
ਜੀ ਤੁਸੀਂ ਮੈਂ ਤੁਹਾਨੂੰ ਸਵਾਲ ਕੀਤਾ ਸੀ।
ਪਾਲ ਕੱਲ੍ਹ ਦਾ ਜੰਮਿਆ ਬੱਚਾ ਐਮਪੀ ਬਣ ਗਿਆ, ਕਿਉਂਕਿ ਉਹਨੂੰ ਸਿਰ ਤੇ ਚੱਕ ਲਿਆ।
ਸਹੀ ਹੈ।
ਉਹਨੂੰ ਪ੍ਰਮੋਟ ਕਿਹਨੇ ਕੀਤਾ? ਸ਼ਿਵ ਸੈਨਾ ਨੇ।
ਤੁਹਾਡੀ ਕਿਉਂਕਿ ਉਹਨੂੰ ਹੀਰੋ ਬਣਾਈ ਗਏ,
ਇਹਨੂੰ ਬਣਾਈ ਗਿਆ। ਅੱਜ ਅੰਮ੍ਰਿਤਪਾਲ ਮਹਿਰੋਂ ਆ, ਉਹਨੂੰ ਕਿਉਂ ਪ੍ਰਮੋਟ ਕਰ ਰਿਹਾ? ਸ਼ਿਵ ਸੈਨਾ।
ਸਾਰੇ ਬੋਲੀ ਜਾ ਰਹੇ, ਜਿਹੜੇ ਸਾਰੇ ਬੋਲੀ ਜਾ ਰਹੇ ਆ।
ਸਾਰੇ ਮੁੰਡੇ ਕਾਨੂੰਨ ਨੂੰ ਆਪਣਾ ਕੰਮ ਕਰਨ ਦਿਓ।
ਹਾਂ, ਕਾਨੂੰਨ ਜਿਹੜਾ ਹੈ ਕਾਨੂੰਨ।
ਕਰੋ, ਫੇਸਬੁੱਕਾਂ ਨੇ ਕੰਮ ਨਹੀਂ ਕਰਨਾ। ਜਿੰਨਾ ਚਿਰ ਸਮਾਜ ਵਿੱਚ ਹੋ, ਜਿੰਨਾ ਚਿਰ ਸਮਾਜ ਤੁਹਾਡੇ ਨਾਲ ਨਹੀਂ ਚੱਲਦਾ, ਸਮਾਜ ਤੁਹਾਡੇ ਵਰਕਰਾਂ ਦੀ ਨਾਲ ਕੰਮ ਜੇ ਆ ਉਹਨਾਂ ਦੀ ਸ਼ੋਭਾ ਨਹੀਂ ਕਰਦਾ, ਸਮਾਜ ਤੁਹਾਡੀਆਂ ਗੱਲਾਂ ਸੁਣ ਕੇ ਜੇ ਭੱਦੇ ਕਮੈਂਟ ਕਰੂਗਾ ਤੇ ਕੀ ਤੁਹਾਡੀ ਸਵਾਹ ਦੀ ਕਰੇਗਾ? ਬਿਲਕੁਲ ਨਹੀਂ। ਬੰਦ ਕਰੋ ਇਹ ਡਰਾਮੇ। ਜੇ ਸ਼ਿਵ ਸੈਨਾ 'ਚ ਰਹਿਣਾ ਜਾਂ ਸ਼ਿਵ ਸੈਨਾ ਉਹੀ ਪੈਦਾ ਕਰਨੀ ਆ ਤਾਂ ਤੁਹਾਨੂੰ ਇਹ ਡਰਾਮੇ ਬੰਦ ਕਰਨੇ ਪੈਣਗੇ। ਇਹ ਨਹੀਂ ਕਿ ਮੋਦੀ ਜੀ ਮੈਨੂੰ ਬੰਬ ਬਣ ਕੇ ਮੈਨੂੰ ਸਿਰ ਭੇਜੋ ਪਾਕਿਸਤਾਨ, ਮੋ- ਮੈਨੂੰ ਦਿਓ ਜੀ ਬੰਗਲਾਦੇਸ਼ ਭੇਜਣ ਵਾਸਤੇ। ਯਾਰ, ਲੋਕ ਸਾਡੇ ਨਾਲ ਮਜ਼ਾਕ ਉਡਾਉਂਦੇ ਆ ਕਿ ਇਹੀ ਸ਼ਿਵ ਸੈਨਾ ਰਹਿ ਗਿਆ। ਕੰਮ ਕਰੋ, ਲੋਕਾਂ ਦੇ ਵਿੱਚ ਵਿਚਰੋ, ਲੋਕਾਂ ਦੇ ਕੰਮ ਕਰਾਓ, ਲੋਕਾਂ ਦੇ ਦਿਲ 'ਚ ਘਰ ਦਾ ਆਪਣਾ ਵਾਸ ਕਰੋ, ਤਾਂ ਜਾ ਕੇ ਤੁਹਾਡੇ ਨਾਲ ਜਿਹੜੇ ਆ ਤੁਹਾਡੀ ਜਿਹੜੀ ਆ ਬੱਲੇ ਬੱਲੇ ਹੋਊਗੀ। ਅਦਰਵਾਈਜ਼ ਅੱਜ ਵੀ ਮਰੇ ਆ ਤੇ ਕੱਲ੍ਹ ਵੀ ਮਰੇ ਆ। ਅੱਜ ਉਹਦੇ ਇੱਕ ਦੇ ਦੋ ਸੌ ਪਚਾਨਵੇਂ ਹੋਈ ਆ। ਮੈਂ ਪੰਜ ਵਾਰ ਜੇਲ੍ਹ ਕੱਟੀ ਹੈ ਸ਼ਿਵ ਸੈਨਾ ਦੇ ਨਾਂ ਤੇ। ਰਾਮ ਰਾਜ ਯਾਤਰਾ ਲਖਨਊ ਪੰਦਰਾਂ ਵਾਰੀ ਚਾਹੇ ਪੰਤਾਲੀ ਦਿਨ ਰਹਿ ਕੇ ਆਏ ਆ। ਮੇਰਠ ਜੇਲ੍ਹ ਕੱਟੀ ਆ, ਲੁਧਿਆਣੇ ਜੇਲ੍ਹ ਕੱਟੀ ਆ, ਪੰਦਰਾਂ ਵਾਰ ਜੇਲ੍ਹ ਕੱਟ ਕੇ ਰਾਮ ਰਥ ਯਾਤਰਾ ਦੇ ਨਾਂ ਤੇ, ਰਾਮ ਜਨਮ ਭੂਮੀ ਦੇ ਨਾਂ ਤੇ। ਸਾਡਾ ਨਾਂ ਕੀ ਆ? ਦੇਖੋ, ਗੱਲ ਉਹੀ ਆ, ਜੇ ਅਸੀਂ ਕੁਰਬਾਨੀ ਦੇਣ ਜਾਣੀ ਆ, ਜੇ ਕੁਰਬਾਨੀ ਦੇਣੀ ਆ ਤੇ ਆਪਣੇ ਆਪ ਨੂੰ ਹਿਜਰਤ ਕਰਨਾ ਹੀ ਪਊਗਾ। ਜੇ ਇੱਕ ਇਕੱਲਾ ਰਜੀਵ ਟੰਡਨ ਚੱਲੇ ਚਾਹੇ ਮਗਰ ਕਾਫਲਾ ਚੱਲੇ, ਜੇ ਇਕੱਲੇ ਜੈਕਵਾਲ ਲਾਲੀ ਚੱਲੇ ਚਾਹੇ ਮਗਰ ਕਾਫਲਾ ਚੱਲੇ, ਅਸੀਂ ਤਾਂ ਉਹਨਾਂ ਦੇ ਨਾਲ ਸਟੈਂਡ ਤਾਂ ਕਰੋ, ਪੈਰ ਪੈਰ ਤਾਂ ਧਰੋ, ਫੇਰ ਹੀ ਜਾ ਕੇ ਆਪਦੇ ਯੁੱਧ ਲੜਾਈ ਸਕੋ, ਲੜ ਸਕੋਗੇ। ਜੋ ਉਸ ਵੇਲੇ ਲੜਾਈਆਂ ਲੜੀਆਂ ਜਾਂਦੀਆਂ ਸੀ ਤਾਂ ਸ਼ਿਵ ਸੈਨਾ ਦੇ ਇਕੱਠ ਕਰਕੇ ਲੜੀਆਂ ਜਾਂਦੀਆਂ ਸੀ। ਲੀਡਰਸ਼ਿਪ ਸੀ, ਲੀਡਰਸ਼ਿਪ ਦੀ ਕੁਆਲਿਟੀ ਪੈਦਾ ਕਰੋ ਕਿ ਲੋਕ ਤੁਹਾਨੂੰ ਮੰਨਣਗੇ ਲੀਡਰ ਆ। ਇਹ ਨਹੀਂ ਕਿ ਮੈਂ ਰਾਸ਼ਟਰ ਪ੍ਰਧਾਨ ਹਾਂ ਤੇ ਮੈਂ ਆਪਣੇ ਆਪ ਨੂੰ ਲਿਖ ਕੇ ਦੇਣਾ, ਲੋਕ ਮੈਨੂੰ ਮੰਨਣ ਨਹੀਂ।
ਪ੍ਰਧਾਨ ਹੋ ਜਿਹਨੂੰ ਲੋਕ ਕਹਿਣ ਪ੍ਰਧਾਨ, ਸਵੈੰਭੂ ਪ੍ਰਧਾਨ ਤਾਂ ਬਹੁਤ ਬਣੇ ਫਿਰਦੇ ਆ। ਆਪਣੇ ਆਪ ਪੈਦਾ ਕਰੋ ਉਹ ਜਿਹੀ ਕੁਆਲਿਟੀ ਕਿ ਲੋਕ ਕਹਿਣ ਵੀ ਇਹ ਆ ਪ੍ਰਧਾਨ ਸ਼ਿਵ ਸੈਨਾ ਦਾ, ਇਹ ਆ ਹਿੰਦੂਤਵ ਦਾ ਰਖਵਾਲਾ, ਇਹ ਆ ਹਿੰਦੂਤਵ ਨੂੰ ਰੱਖਿਆ ਕਰਨ ਵਾਲਾ, ਇਹ ਤੁਹਾਡੇ ਨਾਲ ਲੋਕ ਚੱਲਣਗੇ। ਪਰ ਇਸ ਤਰ੍ਹਾਂ ਨਹੀਂ ਕਿ ਵੀਡੀਓ ਪਾਤੀਆਂ ਫੇਸਬੁੱਕਾਂ ਦੇ ਬੋਲ ਤੇ, WhatsApp ਗਰੁੱਪਾਂ ਦੇ ਬੋਲ ਤੇ, ਹਕੀਕਤ ਜ਼ਮੀਨੀ ਜ਼ੀਰੋ। ਜ਼ਮੀਨ ਤੇ ਚੱਲੋ। ਅਸੀਂ ਜ਼ਮੀਨ ਤੇ ਰੇਂਗ ਰੇਂਗ ਕੇ ਇੱਥੋਂ ਤੱਕ ਪਹੁੰਚੇ ਆ। ਸਾਡੇ ਪੰਤਾਲੀ ਸਾਥੀਆਂ ਨੇ ਆਪਣੀਆਂ ਸ਼ਹੀਦਾਂ ਦੇ ਦਿੱਤੀਆਂ। ਜਨੂਨ ਸੀ ਉਹਨਾਂ ਦੇ ਅੰਦਰ, ਅੱਜ ਤਾਂ ਜਨੂਨ ਮਰ ਹੀ ਗਿਆ। ਜਿੰਨਾ ਚਿਰ ਜਨੂਨ ਨਹੀਂ ਪੈਦਾ ਕਰੋਗੇ, ਓਨਾ ਚਿਰ ਤੁਸੀਂ ਕੁਰਬਾਨੀ ਨਹੀਂ ਸਕਦੇ ਸਕਦੇ। ਆਪਣੇ ਅੰਦਰ ਜਨੂਨ ਪੈਦਾ ਕਰੋ, ਹੋਸ਼ ਤੇ ਜੋਸ਼ ਨੂੰ ਆਪਣੇ ਅੰਦਰ ਕਾਇਮ ਰੱਖੋ। ਹੋਸ਼ ਨਾਲ ਬਿਆਨ ਦਿਓ ਤੇ ਜੋਸ਼ ਨੂੰ ਆਪਣੇ ਆਪ ਨੂੰ ਵਰਤੋ। ਲੋਕਾਂ ਦੇ ਵਿੱਚ ਆਪਣੇ ਵਿਚਰੋ, ਲੋਕਾਂ ਨੂੰ ਇਕਜੁੱਟ ਕਰੋ, ਲੋਕ ਤੁਹਾਡੇ ਮਗਰ ਚੱਲਣ। ਲੋਕ ਤਾਂ ਹੀ ਚੱਲਣਗੇ ਜੇ ਤੁਹਾਡੇ ਕੋਈ ਕੁਆਲਿਟੀ ਦੇਖਣ। ਆਪਣੀ ਕੁਆਲਿਟੀ ਪੈਦਾ ਕਰੋ ਤੇ ਕੁਆਲਿਟੀ ਨੂੰ ਉਸ ਨੂੰ ਲੋਕਾਂ ਦੇ ਵਿੱਚ ਵਿਚਰੋ।
ਨਮਸਕਾਰ ਜੀ ਪਿਆਰੇ ਦਰਸ਼ਕੋ, ਅੱਜ ਨੈਣਾ ਦੇਵੀ ਮੰਦਿਰ ਮਲਕਪੁਰ ਵਿਖੇ ਸ਼ਿਵ ਸੈਨਿਕਾਂ ਦੀ ਜਿਹੜੀ ਇੱਕ ਭਰਵੀਂ ਮੀਟਿੰਗ ਕੀਤੀ ਜਾ ਰਹੀ ਹੈ ਪੂਰੇ ਪੰਜਾਬ ਭਰ ਤੋਂ। ਸ਼ਿਵ ਦੇਵੜਾ ਜੀ ਸਾਡੇ ਨਾਲ ਸੈਕਟਰੀ ਹੈ ਪੰਜਾਬ ਦੇ। ਸੈਕਟਰੀ, ਪਹਿਲਾਂ ਤਾਂ ਇਹ ਦੱਸੋ ਵੀ ਕਿਹੜੀ ਸ਼ਿਵ ਸੈਨਾ ਤੋਂ ਤੁਸੀਂ?
ਮੈਂ ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਤੋਂ, ਜਿਹੜੀ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਰਜਿਸਟਰਡ ਹੈ। ਜਗਦੀਸ਼ ਟਾਂਗੜੀ ਜੀ ਦੇ ਜਿਹੜੇ ਸਰਪ੍ਰਸਤ ਸੀ, ਉਹਨਾਂ ਦੀ ਡੈਥ ਹੋ ਗਈ ਤੇਰਾਂ ਸਾਲ ਪਹਿਲਾਂ। ਉਹਨਾਂ ਨੇ ਸਭ ਤੋਂ ਪਹਿਲਾਂ ਜਿਹੜੇ ਹੈਗੇ ਆ ਸ਼ਿਵ ਸੈਨਾ ਦਾ ਪੰਜਾਬ ਦੇ ਵਿੱਚ ਗਠਨ ਹੀ ਜਗਦੀਸ਼ ਟਾਂਗੜੀ ਜੀ ਨੇ ਕੀਤਾ। ਸਮੇਂ-ਸਮੇਂ ਤੇ ਅਸੀਂ ਜਿਹੜਾ ਹੈਗਾ ਉਸ ਵੇਲੇ ਧਰਮ ਦੀ ਲੜਾਈ ਸੀ, ਹਿੰਦੂਆਂ ਨੂੰ ਪੰਜਾਬ ਚੋਂ ਕੱਢ ਕੱਢ ਕੇ ਮਾਰਿਆ ਜਾ ਰਿਹਾ ਸੀ ਬੱਸਾਂ ਦੇ ਵਿੱਚ। ਜਿਸ ਵੇਲੇ ਸ਼ਿਵ ਸੈਨਾ ਦਾ ਗਠਨ ਕੀਤਾ, ਉਸ ਵੇਲੇ ਅਸੀਂ ਇਹ ਕੀਤਾ ਕਿ ਪੰਜਾਬ ਦੇ ਵਿੱਚ ਹਿੰਦੂਆਂ ਦਾ ਜਿਹੜਾ ਪੁਨਰਵਾਸ ਕਿਵੇਂ ਕੀਤਾ ਜਾਵੇ, ਲੋਕਾਂ ਨੂੰ ਕਿਵੇਂ ਰੋਕਿਆ ਜਾਵੇ। ਉਸ ਵੇਲੇ ਚਲੋ ਸਰਕਾਰਾਂ ਨੇ ਸਭ ਕੁਝ ਕੀਤਾ, ਲੜਾਈ ਖਤਮ ਹੋ ਗਈ। ਅਸੀਂ ਆਪਣੇ ਧਾਰਮਿਕ ਮੁੱਦਿਆਂ ਤੇ ਲੱਗ ਗਏ। ਰਾਜਨੀਤਿਕ ਸਾਡਾ ਮੁੱਦਾ ਨਹੀਂ ਸੀ, ਰਾਜਨੀਤੀ 'ਚ ਅਸੀਂ ਆਏ ਨਹੀਂ ਸੀ, ਕਿਉਂਕਿ ਉਹਨਾਂ ਦੀ ਵਿਚਾਰਧਾਰਾ ਸੀ ਧਰਮ ਦੇ ਨਾਲ। ਉਸ ਤੋਂ ਬਾਅਦ ਅਸੀਂ ਗਰੀਬ ਜਿਹੜੇ ਹੈਗੇ ਆ ਔਰਤਾਂ ਦਾ ਉਹਨਾਂ ਨੂੰ ਰਾਸ਼ਨ ਦੇਣ ਲੱਗ ਪਏ, ਉਹਨਾਂ ਨੂੰ ਸਾਰਾ ਕੁਝ ਕਰਨ ਲੱਗ ਪਏ। ਦੋ ਹਜ਼ਾਰ ਦੋ 'ਚ ਵੀ ਜਦੋਂ ਕੈਪਟਨ ਦੀ ਸਰਕਾਰ ਆਈ ਤੇ ਕੁਛ ਇੱਕ ਬੰਦਿਆਂ ਨੇ ਉਹ ਪੁਰਾਣੇ ਮੁੱਦੇ ਉਠਾ ਕੇ ਉਹਨਾਂ ਦੇ ਨਾਂ ਤੇ ਧੱਬਾ ਲਾਉਣ ਦੀ ਕੋਸ਼ਿਸ਼ ਕੀਤੀ ਕਿ ਜਗਦੀਸ਼ ਟਾਂਗੜੀ ਜੀ ਆਹ ਕੁਛ ਕਰਦੇ ਆ, ਉਹ ਕਰਦੇ ਆ, ਆਹ ਕਰਦੇ ਆ। ਉਹਦੀ ਵਜ੍ਹਾ ਕਰਕੇ
ਜੀ ਤੁਸੀਂ, ਮੈਂ ਤੁਹਾਨੂੰ ਸਵਾਲ ਕੀਤਾ ਸੀ ਵੀ ਸ਼ਿਵ ਸੈਨਾ ਕਿਹੜੀ ਤੋਂ ਹੈ, ਇਹਦਾ ਮਤਲਬ?
ਦੇਖੋ, ਅਸੀਂ ਉਸ ਸ਼ਿਵ ਸੈਨਾ ਤੋਂ ਮੈਂ ਅੱਜ ਕਹਿਣਾ ਬੇਨਤੀ ਕਰਾਂ ਜਿਹਨੇ ਆਪਣੇ ਪੰਤਾਲੀ ਜਿਹੜੇ ਸ਼ਿਵ ਸੈਨਿਕ ਜਿਹੜੇ ਲੀਡਰ ਆ ਵਾਰ ਦਿੱਤੇ, ਹੋਸ਼ ਔਰ ਜੋਸ਼ ਨਾਲ ਉਹਨਾਂ ਨੇ ਜਜ਼ਬੇ ਦੇ ਨਾਲ ਲੜਾਈ ਲੜੀ। ਸਿਰਫ ਅਸੀਂ ਗਿਆਰਾਂ ਬੰਦੇ ਸੀ, ਗੁੜ ਮੰਡੀ ਲੁਧਿਆਣਾ ਮਹਾਵੀਰ ਮੰਦਿਰ ਦੇ ਵਿੱਚ ਸ਼ਪਥ ਲਈ ਸੀ ਕਿ ਅਸੀਂ ਹਿੰਦੂਤਵ ਦੀ ਰੱਖਿਆ ਲਈ ਕੰਮ ਕਰਾਂਗੇ ਔਰ ਪੰਜਾਬ ਦੇ ਵਿੱਚ ਹਿੰਦੂਆਂ ਦੀ ਰੱਖਿਆ ਕਰਾਂਗੇ।
ਦੌਰ ਗੁਜ਼ਰਦਾ ਗਿਆ, ਕਾਫਲਾ ਵੱਧਦਾ ਗਿਆ, ਉਦੋਂ ਇੱਕੋ ਹੀ ਗੁੱਟ ਸੀ ਸ਼ਿਵ ਸੈਨਾ ਦਾ, ਇਸ ਤਰ੍ਹਾਂ ਗੁੱਟਬੰਦੀ ਨਹੀਂ ਸੀ, ਅਨੁਸ਼ਾਸਿਤ ਸੀ ਸ਼ਿਵ ਸੈਨਾ। ਜੇ ਕਹਿਤਾ ਜਾਣਾ ਤੇ ਜਾਣਾ, ਜੇ ਕਹਿਤਾ ਆਹ ਸੰਘਰਸ਼ ਕਰਨਾ ਤੇ ਉਹ ਹੋਣਾ ਹੀ ਹੋਣਾ।
ਅੱਜ ਇੰਨੀਆਂ ਸ਼ਿਵ ਸੈਨਾ ਕਿਉਂ ਬਣੀ ਆ?
ਉਹਦਾ ਕਾਰਨ ਹੈ ਜੀ ਇੱਕ ਦੂਜੇ ਨੂੰ ਮੌਕਾ ਪ੍ਰਸਤ।
ਥੋੜਾ ਜਿਹਾ ਜਦੋਂ ਲੀਡਰ ਵੱਡਾ ਹੋ ਜਾਂਦਾ ਤਾਂ ਉਹ ਆਪਣੇ ਆਪ ਨੂੰ ਅਲੱਗ ਸਮਝਣ ਲੱਗ ਜਾਂਦਾ।
ਦੇਖੋ, ਉਹ ਕਿਉਂਕਿ ਇੱਕ ਦੂਜੇ ਨੂੰ ਬਰਦਾਸ਼ਤ ਨਹੀਂ ਕਰਦੇ, ਬਰਦਾਸ਼ਤ ਦਾ ਮਾਦਾ ਖਤਮ ਹੋ ਚੁੱਕਿਆ। ਸ਼ਿਵ ਸੈਨਾ ਦੇ ਵਿੱਚ ਇੰਨੇ ਗੁੱਟ ਬਣਨ ਦਾ ਕਾਰਨ ਹੀ ਇਹ ਆ ਕਿ ਮੈਨੂੰ ਕੋਈ ਹੋਰ ਬਰਦਾਸ਼ਤ ਨਹੀਂ ਕਰਦਾ, ਉਹ ਕਿਸੇ ਹੋਰ ਨੂੰ ਬਰਦਾਸ਼ਤ ਨਹੀਂ ਕਰਦਾ। ਅਸੀਂ ਆਪਣੇ ਸੰਤਾਲੀ ਸਾਲ ਗਾਲ ਤੇ ਇਹੀ ਕੁਝ ਦੇਖਦੇ ਹੋਇਆ, ਪਰ ਅੱਜ ਦੁੱਖ ਹੁੰਦਾ ਕਿ ਪੰਜਾਬ ਤੋਂ ਉੱਤੇ ਸਿਰਫ ਪੰਜਾਬ ਦੇ ਵਿੱਚ ਹੀ ਸ਼ਿਵ ਸੈਨਾ, ਪੰਜਾਬ ਤੋਂ ਬਾਹਰ ਵੀ ਮੈਂ ਕੰਮ ਕੀਤਾ, ਯੂਪੀ, ਹਰਿਆਣਾ, ਮੱਧ ਪ੍ਰਦੇਸ਼, ਉੱਥੇ ਤਾਂ ਕੋਈ ਅਜੇ ਇੰਨੇ ਗੁੱਟ ਨਹੀਂ ਬਣੇ।
ਕੁਝ ਬੰਦੇ ਤੁਹਾਡੇ ਅੱਜ ਮਜ਼ਾਕ ਦਾ ਪਾਤਰ ਬਣੇ ਹੋਏ ਆ ਵੀ ਬੇ ਬੇਤੁਕੀ ਜਿਹੜੀ ਉਹ ਕਰਦੇ ਆ, ਜਿਹੜੀਆਂ ਮੋਬਾਈਲਾਂ ਦੇ ਉੱਤੇ ਤੁਸੀਂ ਕਿਹਾ ਤਾਂ ਵੀ ਫੇਸਬੁੱਕਾਂ ਦੇ ਉੱਤੇ ਹਾਈਲਾਈਟ ਹੁੰਦੇ ਆ, ਜੇਕਰ ਥੱਲੇ ਕਮੈਂਟ ਪੜ੍ਹਦੇ ਆ ਤਾਂ ਕਮੈਂਟ ਦੇਖ ਕੇ ਤੁਸੀਂ ਦੇਖ ਹੀ ਲਿਆ ਕਿਆ ਲਿਖਿਆ।
ਸਾਨੂੰ ਦੁੱਖ ਹੁੰਦਾ ਜਦੋਂ ਕਮੈਂਟ ਹੁੰਦੇ, ਸਾਨੂੰ ਦੁੱਖ ਹੁੰਦਾ, ਸਾਡਾ ਖੂਨ ਖੌਲਦਾ ਕਿ ਯਾਰ ਸ਼ਿਵ ਸੈਨਾ ਨੂੰ ਇੰਨੇ ਮਾੜੇ ਦਿਨ ਆ ਗਏ ਕਿ ਲੋਕ ਇੰਨੇ ਭੱਦੇ ਕਮੈਂਟ ਕਰਨ। ਕਿਸੇ ਵੇਲੇ ਸ਼ਿਵ ਸੈਨਾ ਦਾ ਨਾਂ ਸੁਣ ਕੇ ਲੋਕ ਕਹਿੰਦੇ ਸੀ, ਮੈਂ ਉਹਨੂੰ ਅੱਜ ਵੀ ਉਹ ਦਿਨ ਯਾਦ ਆ ਕਿ ਲੋਕ ਸਾਡੇ ਨਾਲ ਖੜਦੇ ਸੀ, ਲੋਕ ਸਾਨੂੰ ਕਹਿੰਦੇ ਸੀ ਤੁਸੀਂ ਆਪਣੇ ਬੰਦਿਆਂ ਦੇ ਨਾਂ ਦਿਓ, ਅਸੀਂ ਉਹਨਾਂ ਦੇ ਨਾਂ ਤੇ ਬੀਮੇ ਕਰਵਾਉਣੇ ਆ ਕਿ ਕੱਲ੍ਹ ਨੂੰ ਬੰਦਾ ਮਰ ਗਿਆ ਉਹਦੇ ਘਰਦਿਆਂ ਨੂੰ ਕੁਛ ਮਿਲੂਗਾ, ਤੁਸੀਂ ਆਪਣੇ ਅਸਲੇ ਆਪਣਾ ਲਾਇਸੈਂਸ ਬਣਾਓ, ਅਸਲਾ ਤੁਹਾਨੂੰ ਅਸੀਂ ਲੈ ਕੇ ਦੇਵਾਂਗੇ, ਤੁਸੀਂ ਸਾਡੀ ਰੱਖਿਆ ਦੇ ਵਾਸਤੇ ਆ।
ਕਈ ਕਈ ਲੋਕ ਕਈ ਲੋਕ ਕਹਿੰਦੇ ਆ ਸ਼ਿਵ ਸੈਨਾ ਵਾਲੇ ਭੱਦੇ ਜਿਹੜੀ ਸ਼ਬਦਾਵਲੀ ਤਾਂ ਬੋਲਦੇ ਆ, ਭੈੜੇ ਜਿਹੜੇ ਬਿਆਨ ਭੜਕਾਊ ਤਾਂ ਦਿੰਦੇ ਆ ਵੀ ਇਹਨਾਂ ਨੂੰ ਗਨਮੈਨ ਚਾਹੀਦੇ ਆ,
ਬਿਲਕੁਲ, ਅੱਜ ਦੀ ਰਾਜਨੀਤੀ ਤਾਂ ਇਹੀ ਗੁੱਟ ਬਣਨ ਦਾ ਕਾਰਨ ਹੀ ਇਹ ਆ, ਜਿਹੜੇ ਅੱਜ ਛੋਟੇ ਛੋਟੇ ਗੁੱਟ ਬਣ ਗਏ, ਕਾਰਨ ਹੀ ਇਹ ਆ। ਕਿਉਂਕਿ ਮੈਂ ਆਮ ਫੇਸਬੁੱਕਾਂ ਤੇ ਵੇਖਦਾ, ਸਾਡੇ ਸ਼ਿਵ ਸੈਨਾ ਦੇ ਲੀਡਰ ਗਏ ਸ਼ਹਿਰ ਪ੍ਰਧਾਨ ਜਾ ਕੇ ਐਸ ਐਚ ਓ ਬਦਲਿਆ, ਲਓ ਜੀ ਬੁੱਕਾ ਦੇਣ ਆਏ ਆ, ਐਸ ਐਚ ਓ ਜਨਮ ਦਿਨ ਆ ਜੀ, ਲਓ ਤੁਹਾਡਾ ਜਨਮ ਦਿਨ ਕੇਕ ਕੱਟਣ ਵਾਸਤੇ ਆ, ਪਾਣੀ ਮਾਰਨਾ।
ਪਾਣੀ ਮਾਰਨਾ ਹੋ ਗਿਆ, ਪਾਣੀ ਮਾਰਨਾ ਹੋ ਗਿਆ।
ਬਿਲਕੁਲ, ਇਹ ਕੋਈ ਸ਼ਿਵ ਸੈਨਾ ਦਾ ਕਿਰਦਾਰ ਨਹੀਂ ਹੈ। ਸ਼ਿਵ ਸੈਨਾ ਦਾ ਕਿਰਦਾਰ ਹੈ ਜੇ ਲੜਾਈ ਲੜਨੀ ਹੈ ਤਾਂ ਹਿੰਦੂਤਵ ਦੀ ਲੜੋ, ਲੜਾਈ ਲੜਨੀ ਹੈ ਸਮਾਜ ਦੀ ਲੜੋ, ਸਮਾਜ ਦੇ ਕੰਮ ਕਰੋ, ਛਿੱਟੇ ਮਾਰਨ ਵਾਲਾ ਕੰਮ ਨਾ ਕਰੋ।
ਤੇ ਦੂਜੀ ਗੱਲ ਤੁਸੀਂ ਇੱਕ ਗੱਲ ਹੋਰ ਕਹੀ ਹੈ ਵੀ ਮੈਂ ਵੀ ਅਸੀਂ ਅਕਸਰ ਦੇਖਦੇ ਰਹਿੰਦੇ ਹਾਂ ਵੀ ਅੱਜ ਤੱਕ ਕੋਈ ਐਮਸੀ ਦਾ ਇਲੈਕਸ਼ਨ ਨਹੀਂ ਜਿੱਤ ਪਾਇਆ,
ਬਿਲਕੁਲ, ਉਹਦਾ ਕਾਰਨ ਹੀ ਇਹ ਹੈ ਜੀ, ਕਾਰਨ ਗੁੱਟਬੰਦੀ, ਲੋਕ ਸਾਨੂੰ ਪਸੰਦ ਕਰਨਾ ਬੰਦ ਬੰਦ ਕਰਕੇ।
ਦੇਖ ਕੇ ਲੋਕ ਮੂੰਹ ਘੁਮਾ ਲੈਂਦੇ ਆ।
ਬਿਲਕੁਲ, ਸ਼ਿਵ ਸੈਨਾ ਨੂੰ ਲੋਕ ਅੱਜ ਕਿਉਂ ਨਹੀਂ ਪਸੰਦ ਕਰਦੇ? ਕਿਉਂਕਿ ਲੋਕ ਗੁੱਟਾਂ 'ਚ ਵੜ ਗਏ, ਕਿਸੇ ਨੇ ਕੀ ਬੋਲਤਾ, ਕਿਸੇ ਨੇ ਕੀ ਬੋਲਤਾ, ਭਾਸ਼ਾ ਨਹੀਂ ਸਮਝ ਆਉਂਦੀ ਉਹਨਾਂ ਦੀ ਕਿ ਉਹ ਕਿਸ ਪਾਸੇ ਲੈਂਗੁਏਜ ਵੱਲ ਚੱਲ ਰਿਹਾ। ਦੇਖੋ, ਅੱਜ ਆਇਆ ਅੰਮ੍ਰਿਤਪਾਲ, ਕੱਲ੍ਹ ਦਾ ਜੰਮਿਆ ਬੱਚਾ ਐਮਪੀ ਬਣ ਗਿਆ, ਕਿਉਂਕਿ ਉਹਨੂੰ ਸਿਰ ਤੇ ਚੱਕ ਲਿਆ।
ਸਹੀ ਸਹੀ ਹੈ
ਉਹਨੂੰ ਪ੍ਰਮੋਟ ਕਿਹਨੇ ਕੀਤਾ? ਸ਼ਿਵ ਸੈਨਾ ਨੇ
ਤੁਹਾਡੀ, ਕਿਉਂਕਿ ਉਹਨੂੰ ਹੀਰੋ ਬਣਾਈ ਗਏ,
ਇਹਨੂੰ ਬਣਾਈ ਗਿਆ। ਅੱਜ ਅੰਮ੍ਰਿਤਪਾਲ ਮਹਿਰੋਂ ਆ, ਉਹਨੂੰ ਕਿਉਂ ਪ੍ਰਮੋਟ ਕਰ ਰਿਹਾ? ਸ਼ਿਵ ਸੈਨਾ।
ਸਾਰੇ ਬੋਲੀ ਜਾ ਰਹੇ, ਜਿਹੜੇ ਸਾਰੇ ਬੋਲੀ ਜਾ ਰਹੇ ਆ।
ਸਾਰੇ ਮੁੰਡੇ ਕਾਨੂੰਨ ਨੂੰ ਆਪਣਾ ਕੰਮ ਕਰਨ ਦਿਓ,
ਹਾਂ, ਕਾਨੂੰਨ ਜਿਹੜਾ ਹੈ, ਕਾਨੂੰਨ ਜਿਹੜਾ ਬਣਦਾ ਹੈ, ਕਿਸੇ ਨੂੰ ਮਾਰਨ ਦਾ ਅਧਿਕਾਰ ਕਿਸੇ ਨੂੰ ਨਹੀਂ ਹੈਗਾ।
ਨਹੀਂ ਹੁੰਦਾ।
ਲੇਕਿਨ ਜੇਕਰ ਮੈਂ ਮੈਂ ਤੁਹਾਡੀ ਗੱਲ ਕਰਾਂ, ਜਿਹੜੇ ਤੁਹਾਡੇ ਸ਼ਿਵ ਸੈਨਿਕ ਹੈ, ਜਦੋਂ ਲੱਚਰਤਾ ਵਗੈਰਾ ਕੋਈ ਵੀਡੀਓ ਕੋਈ ਜਨਾਨੀਆਂ ਜਾਂ ਬੰਦੇ ਪਾਉਂਦੇ ਆ ਤਾਂ ਉਹਨਾਂ ਦੇ ਉੱਤੇ ਪਰਚਾ ਦਰਜ ਕਰਾਓ ਨਾਲ ਹੋ ਕੇ।
ਬਿਲਕੁਲ, ਮੈਂ ਕਹਿੰਦਾ ਉਹਦੇ ਵਾਸਤੇ ਕਾਨੂੰਨ ਬਣਿਆ ਜੀ, ਕਾਨੂੰਨ ਦਾ ਸਹਾਰਾ ਲਓ, ਤੁਸੀਂ ਜਾ ਕੇ ਐਸਐਸਪੀ ਨੂੰ ਮਿਲੋ, ਡੀਆਈਜੀ ਨੂੰ ਮਿਲੋ, ਪ੍ਰਸ਼ਾਸਨ ਨੂੰ ਮਿਲੋ। ਜੇ ਨਹੀਂ ਸੁਣਵਾਈ ਦਿੰਦਾ ਤਾਂ ਅਦਾਲਤ 'ਚ ਐਪਲੀਕੇਸ਼ਨ ਦਿਓ।
ਇੱਕ ਗੱਲ ਹੋਰ ਹੈ, ਜਦੋਂ ਮੈਂ ਅਕਸਰ ਦੇਖਦਾ ਇਲੈਕਸ਼ਨ ਆਉਂਦੇ ਆ ਤਾਂ ਜਦੋਂ ਅਸੀਂ ਇਲੈਕਸ਼ਨਾਂ ਦੇ ਵਿੱਚ ਖੜੇ ਹੋ ਜਾਂਦੇ, ਉਮੀਦਵਾਰ ਆਪਣਾ ਖੜਾ ਕਰਦੇ ਆ, ਤਾਂ ਉੱਥੇ ਸ਼ਿਵ ਸੈਨਾ ਦਾ ਨਾਮ ਕੋਈ ਨਹੀਂ ਆਉਂਦਾ, ਉੱਥੇ ਆਜ਼ਾਦ ਉਮੀਦਵਾਰ ਆਉਂਦਾ।
ਉਹਦਾ ਕਾਰਨ ਆ ਜੀ, ਕਿਉਂਕਿ ਜਿਹੜੀ ਪਾਰਟੀ ਇਲੈਕਸ਼ਨ ਕਮਿਸ਼ਨ ਤੋਂ ਰਜਿਸਟਰਡ ਹੋਊਗੀ, ਉਸੇ ਪਾਰਟੀ ਦੇ ਉਮੀਦਵਾਰ ਦੇ ਨਾਂ ਤੇ ਉਸ ਪਾਰਟੀ ਦਾ ਨਾਂ ਆਏਗਾ। ਜਿਹੜੇ ਇਹ ਗੁੱਟ ਆ, ਨਾ ਤਾਂ ਇਹਨਾਂ ਦਾ ਕੋਈ ਸੰਵਿਧਾਨ ਆ, ਨਾ ਇਹਨਾਂ ਦਾ ਕੋਈ ਕਨਸਟੀਟਿਊਸ਼ਨ ਆ, ਨਾ ਹੀ ਕੋਈ ਰਜਿਸਟਰਡ ਆ।
ਬਾਗੀ ਹੋ ਗਿਆ ਸਕਦੇ ਬਾਗੀ।
ਵਾਹਦ ਇੱਕ ਪੰਜਾਬ ਦੇ ਵਿੱਚ ਸਿਰਫ ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਆ ਜਿਹੜੀ ਆਲ ਇੰਡੀਆ ਲੈਵਲ ਤੇ ਰਜਿਸਟਰਡ ਆ। ਜੇ ਅਸੀਂ ਆਪਣਾ ਕੈਂਡੀਡੇਟ ਖੜਾ ਕਰਦੇ ਹਾਂ ਤਾਂ ਉਹਦੇ ਨਾਂ ਤੇ ਨਾਲ ਬਕਾਇਦਾ ਆਉਂਦਾ ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ।
ਲੇਕਿਨ ਇੱਥੇ ਜਿਹੜੇ ਇੱਥੇ ਮੈਂ ਦੇਖਦਾ ਜਿਹੜੇ ਤੁਹਾਡੇ ਮੈਂਬਰ ਪੰਜਾਬ ਭਰ ਤੋਂ ਆਏ ਆ, ਉਹ ਅਲੱਗ-ਅਲੱਗ ਸ਼ਿਵ ਸੈਨਾ ਤੋਂ।
ਅਲੱਗ-ਅਲੱਗ ਗਰੁੱਪ, ਅਲੱਗ-ਅਲੱਗ ਗੁੱਟ ਬਣ ਗਏ। ਜੋ ਘਰ ਦੇ ਵਿੱਚ ਇੱਕ ਮੁੰਡੇ ਦਾ ਮੂੰਹ ਵੱਡਾ ਇੱਧਰ ਨੂੰ ਹੋ ਗਿਆ, ਛੋਟਾ ਇੱਧਰ ਨੂੰ ਹੋ ਗਿਆ, ਗਾਂਹ ਉਹਦੇ ਪੁੱਤ ਉੱਧਰ ਨੂੰ ਹੋ ਗਿਆ, ਉੱਧਰ ਹੋ ਗਿਆ, ਬਜ਼ੁਰਗ ਨੂੰ ਪੁੱਛਦਾ ਕੋਈ ਨਹੀਂ।
ਅੱਛਾ, ਮਸਲਾ ਤਾਂ ਚਲੋ ਇੱਕ ਗੱਲ ਜਿਹੜੀ ਵੀਡੀਓ ਵਾਇਰਲ ਹੋਈ ਹੈ ਕਿ ਵੀ ਸ਼ਿਵ ਸੈਨਾ ਦੇ ਬੰਦਿਆਂ ਨੂੰ ਕੁੱਟਿਆ ਮਾਰਿਆ ਜਾ ਰਿਹਾ ਸੀਗਾ, ਉਹਨਾਂ ਦੇ ਦੋ ਸੌ ਪਚਾਨਵੇਂ ਦਾ ਪਰਚਾ ਦਰਜ ਕੀਤਾ ਗਿਆ। ਜਿਨ੍ਹਾਂ ਨੇ ਪਰਚਾ ਦਰਜ ਕੀਤਾ ਉਹਨਾਂ ਨੇ ਵੀ ਦੇਖਿਆ ਹੋਣਾ ਵੀ ਪਰਚਾ ਉਹਦਾ ਧਰਮ ਦਾ ਕੋਈ ਉਹਦੇ ਵਾਸਤੇ ਪਰਚਾ ਹੁੰਦਾ।
ਦੇਖੋ, ਜੇ ਅਸੀਂ ਇਸ ਗੱਲ ਤੇ ਆਉਣੇ ਆ ਤੇ ਵੀਡੀਓ ਦੇ ਵਿੱਚ ਸਾਨੂੰ ਕੋਈ ਇਹੋ ਜਿਹੀ ਗੱਲ ਨਜ਼ਰ ਨਹੀਂ ਆ ਰਹੀ,
ਸਾਰੇ ਅਸੀਂ ਵੀ ਕਹਿ ਸਕਦੇ ਹਾਂ, ਅਸੀਂ ਵੀ ਦੇਖੀ ਵੀਡੀਓ।
ਵੀ ਨਜ਼ਰ ਨਹੀਂ ਆ ਰਹੀ ਜੀ, ਲੇਕਿਨ ਉਹ ਇੱਕ ਪ੍ਰਸ਼ਾਸਨ ਤੇ ਦਬਾਅ ਆ। ਮੈਂ ਤਾਂ ਪਹਿਲੀ ਗੱਲ ਤਾਂ ਇਸ ਕਰਕੇ ਕਹਿੰਦਾ ਵੀ ਤੁਹਾਨੂੰ ਧਰਨਾ ਦੇਣ ਦੀ ਨੌਬਤ ਕਿਉਂ ਆਈ? ਜਦੋਂ ਬਿਨਾਂ ਧਰਨੇ ਤੋਂ ਕੋਈ ਗੱਲਬਾਤ ਸਿਰੇ ਚੜ੍ਹ ਰਹੀ ਸੀ, ਪ੍ਰਸ਼ਾਸਨ ਤੁਹਾਨੂੰ ਗੱਲ ਪੁੱਛ ਰਿਹਾ ਸੀ, ਤੁਸੀਂ ਜਾ ਕੇ ਪ੍ਰਸ਼ਾਸਨ ਨਾਲ ਸਹਿਯੋਗ ਕਰੋ। ਧਰਨਾ ਦੇਣਾ ਤਾਂ ਤੁਸੀਂ ਅਨੁਸ਼ਾਸਿਤ ਰਹੋ, ਤੁਸੀਂ ਆਪਣੀ ਹਾਈ ਕਮਾਂਡ ਨੂੰ ਪੁੱਛੋ ਵੀ ਸਾਡਾ ਆਹ ਕੰਮ ਨਹੀਂ ਹੋ ਰਿਹਾ ਜੀ, ਅਸੀਂ ਧਰਨਾ ਦੇਣਾ। ਬੇਸ਼ੱਕ ਤੁਸੀਂ ਪੰਜਾਬ ਪ੍ਰਧਾਨ ਸੀ, ਤੁਹਾਡੀ ਜ਼ਿੰਮੇਵਾਰੀ ਬਣਦੀ ਸੀ ਤੁਸੀਂ ਆਪਣੇ ਜਿਹੜੇ ਹਰ ਅਥਾਰਟੀ ਨੂੰ ਗੱਲ ਕਰਦੇ, ਉਹਨਾਂ ਉਹਨਾਂ ਨੂੰ ਕੌਨਫੀਡੈਂਸ ਲੈਂਦੇ ਵੀ ਅਸੀਂ ਆਹ ਕੰਮ ਕਰਨ ਲੱਗੇ ਹਾਂ ਜੀ, ਦੱਸੋ ਇਹਦਾ ਕੋਈ ਹੋਰ ਅਲਟਰਨੇਟਿਵ ਹੈ। ਚਲੋ ਜੇ ਧਰਨਾ ਦੇ ਵੀ ਦਿੱਤਾ, ਜੇ ਕਿਸੇ ਦੀ ਉੱਥੇ ਫਿਰ ਤੁਹਾਨੂੰ ਆਪਣੀ ਬੁੱਧੀ ਤੋਂ ਵੀ ਕੰਮ ਲੈਣਾ ਚਾਹੀਦਾ ਸੀ, ਆਪਣੀ ਤਾਕਤ ਪਹਿਚਾਣਨੀ ਚਾਹੀਦੀ ਹੈ ਵੀ ਅਸੀਂ ਕਿੰਨੀ ਤਾਕਤ ਦੇ ਵਿੱਚ ਆ। ਜੇ ਮੈਂ ਵੀਹ ਬੰਦੇ ਲੈ ਕੇ ਅੱਜ ਰੋਡ ਜਾਮ ਕਰੂੰਗਾ, ਹਾਈਵੇ ਜਾਮ ਕਰੂੰਗਾ, ਲੋਕ ਤਾਂ ਮੈਨੂੰ ਮਾੜਾ ਕਹਿਣਗੇ ਨਾ, ਜੇ ਵੀਹ ਬੰਦੇ ਲੈ ਕੇ ਯਾਰ ਤੂੰ ਰੋਡ ਜਾਮ ਕਰੀ ਬੈਠਾ, ਅਸੀਂ ਕਿਸਾਨਾਂ ਨਾਲ ਲੈਂਦੇ ਹਾਂ, ਹਜ਼ਾਰਾਂ ਦੀ ਗਿਣਤੀ 'ਚ ਪਹੁੰਚ ਜਾਂਦੇ ਆ। ਤੇ ਸਾਡੇ ਕੋਲ ਜਿੰਨੇ ਵਰਕਰ ਸੀ, ਜੇ ਤੁਹਾਨੂੰ ਲੋੜ ਪੈ ਗਈ ਤਾਂ ਤੁਸੀਂ ਉਸ ਆਪਦੀ ਬੁੱਧੀ ਤੋਂ ਕੰਮ ਲੈ ਕੇ ਉਸ ਮਸਲੇ ਨੂੰ ਉਸ ਵੇਲੇ ਸੁਲਝਾਇਆ ਜਾ ਸਕਦਾ ਸੀ ਤੇ ਇੰਨਾ ਲੰਮਾ ਨਹੀਂ ਪੈਣਾ ਚਾਹੀਦਾ ਸੀਗਾ। ਪਰ ਫਿਰ ਵੀ ਪ੍ਰਸ਼ਾਸਨ ਦੀ ਵੀ ਗਲਤੀ ਆ, ਇਹ ਦੋ ਸੌ ਪਚਾਨਵੇਂ ਲਾਉਣਾ ਗਲਤ ਸੀ। ਲੜਾਈ ਝਗੜਾ
ਲੇਕਿਨ ਦੂਜੀ ਗੱਲ ਇੱਕ ਹੋਰ ਹੈ, ਮੈਂ ਦੇਖ ਰਿਹਾ ਤੁਸੀਂ ਕਹਿ ਰਹੇ ਸੀਗੇ ਵੀ ਸਾਡੇ ਜਿਹੜੇ ਕਈ ਇਹੋ ਜਿਹੇ ਮੈਂਬਰ ਹੈ ਆਪਣੇ ਆਪ ਨੂੰ ਹਾਈਲਾਈਟ ਹੋਣ ਵਾਸਤੇ ਕਹਿੰਦੇ ਬੰਬ ਬੰਨ੍ਹ ਕੇ ਅਸੀਂ ਜਾਵਾਂਗੇ, ਬੰਗਲਾ ਬੰਗਾਲ ਜਾਵਾਂਗੇ, ਪਾਕਿਸਤਾਨ ਭੇਜ ਦਿਓ ਮੋਦੀ ਸਾਹਿਬ। ਇਹ ਵੀ ਗੱਲ
ਬਿਲਕੁਲ, ਪੰਜਾਬ ਦੇ ਹਿੰਦੂਆਂ ਦੀ ਤਾਂ ਤੁਹਾਡੇ ਤੋਂ ਬਾਤ ਨਹੀਂ ਪੁੱਛੀ ਜਾਂਦੀ, ਉਹਨਾਂ ਦੀ ਤਾਂ ਤੁਸੀਂ ਸੁਣਨ ਨੂੰ ਤਿਆਰ ਨਹੀਂ, ਉਹਨਾਂ ਦੀ ਤਾਂ ਤੁਸੀਂ ਰੱਖਿਆ ਕਰਨ ਨੂੰ ਤਿਆਰ ਨਹੀਂ। ਬੰਗਲਾਦੇਸ਼ ਵਿੱਚ ਜਦੋਂ ਹਿੰਦੂਆਂ ਦੇ ਉੱਤੇ ਕਤਲੇਆਮ ਹੋਇਆ, ਤੁਸੀਂ ਉੱਧਰ ਦੀ ਗੱਲ ਕਰੀ ਜਾਂਦੇ ਹੋ। ਮਹਾਰਾਸ਼ਟਰ ਦਾ ਤੁਸੀਂ ਦੇਖ ਲਓ, ਜੇ ਤੁਹਾਡੇ ਬੰਗਾਲ ਦੇ ਵਿੱਚ ਹੁੰਦਾ, ਸਾਡੇ ਦੇਸ਼ 'ਚ ਹੈ ਨਾ ਬੰਗਾਲ 'ਚ, ਉੱਥੇ ਜੇ ਹਿੰਦੂਆਂ ਦੀ ਗੱਲ ਹੋਈ ਕੋਈ ਉੱਥੋਂ ਹੀ ਤਾਂ ਗੱਲ ਹੀ ਕਰਦੇ, ਕੋਈ ਗੱਲ ਨਹੀਂ।
ਕੋਈ ਨਹੀਂ ਖੜੋਇਆ, ਕਿਸੇ ਦੇ ਨਹੀਂ ਖੜੋਇਆ।
ਬੰਗਲਾਦੇਸ਼ ਦੀ ਗੱਲ ਕਰੀ ਜਾਂਦੇ, ਬੰਗਲਾਦੇਸ਼ ਦੇ ਹਿੰਦੂਆਂ ਦੇ ਅਤਿਆਚਾਰ ਹੋਇਆ, ਸਾਡੀ ਸਰਕਾਰ ਦੇਖੇ, ਉੱਥੋਂ ਦੀ ਸਰਕਾਰ ਦੇਖੇ ਵੀ ਕਿਵੇਂ ਕੰਟਰੋਲ ਕਰਨਾ।
ਅੱਛਾ, ਅਸੀਂ ਜਨਾਨੀਆਂ ਨੂੰ ਤਾਂ ਕਹੀ ਜਾ ਰਹੇ ਰੀਲਾਂ ਬਣਾਉਂਦੀਆਂ, ਇਹ ਕਰਦੀਆਂ, ਪਰ ਲੇਕਿਨ ਤੁਹਾਡੇ ਬੰਦੇ ਬਹੁਤ ਰੀਲਾਂ ਬਣਾ ਕੇ ਪਾ ਪਾ ਰਹੇ ਆ। ਮੈਂ ਦੇਖੀ ਯਾਰ ਨੰਗੇ ਕੱਛੇ ਪਾ ਕੇ ਕੋਈ ਆਹ ਕਰਕੇ।
ਤੇ ਉਹਨਾਂ ਦੇ ਕਮੈਂਟ ਵੀ ਦੇਖੋ ਨਾ ਕਿੰਨੇ ਭਰੇ। ਇਸੇ ਕਰਕੇ ਸ਼ਿਵ ਸੈਨਾ ਦਾ ਮਿਆਰ ਗਿਰ ਗਿਆ। ਸ਼ਿਵ ਸੈਨਾ ਦੇ ਮਿਆਰ ਨੂੰ ਫਿਰ ਜ਼ੀਰੋ ਤੋਂ ਉੱਪਰ ਉੱਠਣਾ ਪਏਗਾ।
ਤੁਹਾਨੂੰ ਕਹਿਣਾ ਚਾਹੀਦਾ ਵੀ ਜਿਹੜੇ ਬੰਦੇ ਇਦਾਂ ਦਾ ਕੰਮ ਕਰ ਰਹੇ ਆ ਵੀ ਉਹ ਇਸ ਤਰ੍ਹਾਂ ਦਾ ਉਹ ਸ਼ਿਵ ਸੈਨਾ ਦਾ ਨਾਮ ਹਟਾ ਦਿਓ ਬਣ।
ਦੇਖੋ, ਲੋਕ ਰਾਜ ਆ, ਲੋਕ ਰਾਜ ਦੇ ਵਿੱਚ ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ।
ਹਰ ਇੱਕ ਨੂੰ ਅਧਿਕਾਰ ਆ, ਜਿਹੜਾ ਮਰਜ਼ੀ ਗੁੱਟ ਬਣਾਵੇ, ਜਿਹੜਾ ਮਰਜ਼ੀ ਨਾ ਬਣਾਵੇ, ਜੋ ਮਰਜ਼ੀ ਕਰੇ, ਕਿਸੇ ਨੂੰ ਅਸੀਂ ਰੋਕ ਨਹੀਂ ਸਕਦੇ।
ਚਲੋ
ਸਾਨੂੰ ਸੰਵਿਧਾਨਕ ਅਧਿਕਾਰ ਹੀ ਨਹੀਂਗਾ ਕਿ ਇਸੇ ਕਿਸੇ ਨੂੰ ਰੋਕੇ ਵੀ ਤੂੰ ਨਹੀਂ ਬਣਾ ਸਕਦਾ, ਸ਼ਿਵ ਸੈਨਾ ਦਾ ਨਾਂ ਨਹੀਂ ਰੱਖ ਸਕਦਾ।
ਚਲੋ ਜਿਵੇਂ ਸਾਡਾ ਕੋਈ ਗਠਨ ਹੈ, ਅਸੀਂ ਆਪਣੇ ਗਠਨ ਦੇ ਵਿੱਚ ਕੋਈ ਵੀ ਸਾਡਾ ਮੈਂਬਰ ਗਲਤ ਕੰਮ ਕਰਦਾ, ਅਸੀਂ ਉਹ ਗਠਨ ਦੇ ਮੈਂਬਰ ਹਾਂ, ਅਸੀਂ ਵਿਰੋਧ ਕਰਕੇ ਪਤਾ ਪੈਂਦਾ ਕਿ ਕੱਢ ਸਕਦੇ।
ਉਹਨੂੰ ਕੱਢ ਦੇਂਗੇ, ਉਹ ਨਵਾਂ ਗਰੁੱਪ ਬਣਾਊਗਾ, ਆਈ ਬਣਿਆ। ਇਹ ਸ਼ਿਵ ਸੈਨਾ ਜਿਹੜੇ ਇਹਨਾਂ ਗੁੱਟ ਬਣੇ ਆਈ ਬਣੇ ਆ।
ਸੰਜੀਵ ਘਨੌਲੀ ਦੀ ਗੱਲ ਕੀਤੀ ਜਾਵੇ ਤਾਂ ਸੰਜੀਵ ਘਨੌਲੀ ਸ਼ਿਵ ਸੈਨਾ ਬਾਲਾ ਠਾਕਰੇ ਦਾ ਸੀਗਾ ਉਸ ਵੇਲੇ, ਅਸੀਂ ਵੀ ਜਾਣਦੇ ਹਾਂ, ਛੋਟੇ ਛੋਟੇ ਜਾਣਦੇ, ਪਰ ਲੇਕਿਨ ਜਦੋਂ ਇਸ ਤਰ੍ਹਾਂ ਦੇ ਕੰਮ ਕਰਨੇ ਸ਼ੁਰੂ ਕੀਤੇ ਤਾਂ ਉਹਨਾਂ ਨੇ ਕੱਢ ਦਿੱਤਾ।
ਬਾਲਾ ਸਾਹਿਬ ਠਾਕਰੇ ਦਾ ਨਾਂ ਪੰਜਾਬ ਦੇ ਵਿੱਚ ਲਿਆਉਣ ਵਾਲਾ ਉਹ ਜਗਦੀਸ਼ ਟਾਂਗੜੀ ਸੀ। ਉਸ ਵੇਲੇ ਸਾਨੂੰ ਸੱਦਾ ਆਇਆ ਵੀ ਆਓ ਦੋ ਸ਼ੇਰ ਮਿਲ ਕੇ ਇਹਦਾ ਸਮਾਧਾਨ ਕਰਾਂਗੇ। ਲੇਕਿਨ ਜਦੋਂ ਅਸੀਂ ਵੇਖਿਆ ਕਿ ਪੰਜਾਬ ਦੇ ਹਿੰਦੂਆਂ ਦੇ ਉੱਤੇ ਬਾਤ ਨਹੀਂ ਸੁਣੀ ਜਾਂਦੀ, ਦੋ ਸਾਲ, ਤਿੰਨ ਸਾਲ, ਚਾਰ ਸਾਲ ਵੇਟ ਕੀਤੀ ਤੇ ਪੰਜਾਬ ਦੇ ਹਿੰਦੂ ਤਾਂ ਉਵੇਂ ਮਰ ਰਿਹਾ।
ਫਿਰ ਮਹਾਰਾਸ਼ਟਰ ਦਾ ਹੀ ਬਸ
ਅਸੀਂ ਫਿਰ ਸਾਨੂੰ ਉਹਦਾ ਕੀ ਫਾਇਦਾ? ਫਿਰ ਅਸੀਂ ਆਪਣੀ ਲੜਾਈ ਲੜਨੀ, ਫਿਰ ਆਪਣੀ ਨਾਲ ਲੜਾਈ ਆਪ ਲੜਾਂਗੇ। ਫਿਰ ਅਸੀਂ ਉਹਨਾਂ ਦਾ ਸਾਥ ਛੱਡਿਆ। ਫਿਰ ਅਸੀਂ ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਆਪਣੀ ਇਲੈਕਸ਼ਨ ਕਮਿਸ਼ਨ ਤੋਂ ਇਕਾਨਵੇਂ ਦੇ ਵਿੱਚ, ਨਿੰਨਿਆਨਵੇਂ, ਇਕਾਨਵੇਂ ਵਿੱਚ, ਉੱਨੀ ਸੌ ਇਕਾਨਵੇਂ ਦੇ ਵਿੱਚ ਅਸੀਂ ਰਜਿਸਟਰਡ ਕਰਾਈ ਔਰ ਰਜਿਸਟਰਡ ਕਰਾ ਕੇ ਆਪਾਂ ਨੂੰ ਇੱਕ ਰਾਜਨੀਤਿਕ ਦਰਜਾ, ਪਾਰਟੀ ਦਾ ਦਰਜਾ ਦਿੱਤਾ। ਪਰੰਤੂ ਸਾਨੂੰ ਆਪਣੀ ਪਾਵਰ ਦਾ ਪਤਾ ਸੀ ਕਿ ਸਾਡਾ ਸਮਾਜ ਕਿੰਨਾ ਕੁ ਸਾਡੇ ਨਾਲ ਖੜਦਾ। ਵੈਸੇ ਅਸੀਂ ਅਜੇ ਤੱਕ ਆਪਣੇ ਆਪ ਨੂੰ ਸક્ષਮ ਨਹੀਂ ਸਮਝ ਸਕੇ ਕਿ ਅਸੀਂ ਐਮ ਐਲ ਏ ਦਾ ਜਾਂ ਕੋਈ ਐਮ ਪੀ ਦਾ ਇਲੈਕਸ਼ਨ ਲੜ ਸਕੇ, ਕਿਉਂਕਿ ਸਮਾਜ ਸਾਥ ਨਹੀਂ ਦਿੰਦਾ ਇਹਨਾਂ ਡਰਾਮਿਆਂ ਦੀ ਵਜ੍ਹਾ ਕਰਕੇ।
ਜੀ ਮੈਂ ਦੇਖ ਰਿਹਾ ਸੀਗਾ ਜਿਹਨੇ ਤੁਹਾਡੇ ਪੰਜਾਬ ਭਰ ਦੇ ਮੈਂਬਰ ਬਣਾਏ, ਸਭ ਦੇ ਆਪਣੇ ਆਪਣੇ ਰਸਤੇ ਲੱਗੇ ਇੱਥੇ।
ਬਿਲਕੁਲ
ਬਿਲਕੁਲ ਬਿਲਕੁਲ। ਵੈਸੇ ਗੁੱਸਾ ਨਹੀਂ ਕਰਨਾ, ਕੁਛ ਗੱਲਾਂ ਮੇਰੀਆਂ ਸੀਗੀਆਂ ਮੇਰੇ ਦਿਲ ਦੇ ਵਿੱਚ, ਮੈਂ ਤੁਹਾਨੂੰ ਪੁੱਛੀਆਂ ਹੈ, ਕਿਉਂਕਿ ਮੈਂ ਵੀ ਇੱਕ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦਾ ਹੈਗਾ, ਪਰ ਲੇਕਿਨ ਜਦੋਂ ਸਾਡੇ ਆਪਣੇ ਹੀ ਬੰਦਿਆਂ ਦੀ ਬੜੀ ਕਮੈਂਟਸ ਬਾਰੇ ਗਲਤ ਲਿਖਿਆ ਜਾਂਦਾ ਤਾਂ ਕੋਈ ਦੁੱਖ ਸਾਨੂੰ ਵੀ ਹੁੰਦਾ।
ਦੁੱਖ ਹੁੰਦਾ।
ਪਰ ਲੇਕਿਨ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਵਧੀਆ ਸੱਚਾਈ ਦੇ ਨਾਲ ਤੁਸੀਂ ਜਿਹੜੀ ਗੱਲ ਬੋਲੀ ਹੈ, ਸਾਰੀਆਂ ਗੱਲਾਂ ਸਹੀ।
ਦੇਖੋ ਦੇਖੋ ਅਸੀਂ ਸੱਚਾਈ ਜੇ ਕਬੂਲ ਨਹੀਂ ਕਰਾਂਗੇ ਤਾਂ ਅਸੀਂ ਕੀ ਜਵਾਬ ਦੇਵਾਂਗੇ ਸਮਾਜ ਨੂੰ? ਅਸੀਂ ਕੀ ਜਵਾਬ ਦੇਵਾਂਗੇ? ਜਵਾਬ ਦੇ ਤਾਂ ਅਸੀਂ ਆ ਨਾ। ਅਸੀਂ ਸੰਤਾਲੀ ਸਾਲ ਕੱਢਦੇ ਸ਼ਿਵ ਸੈਨਾ ਦੇ ਵਿੱਚ, ਉਹਦਾ ਜਵਾਬ ਦੇ ਅਸੀਂ ਆ। ਸਾਨੂੰ ਸਮਾਜ ਪੁੱਛਦਾ ਵੀ ਕੀ ਆ ਸ਼ਿਵ ਸੈਨਾ ਦੀ ਦੇਣ, ਅੱਜ ਦੀ ਸ਼ਿਵ ਸੈਨਾ ਦੀ ਦੇਣ ਕੀ ਆ, ਉਸ ਸਮੇਂ ਦੀ ਸ਼ਿਵ ਸੈਨਾ ਦੀ ਦੇਣ ਕੀ ਸੀ।
ਅਸੀਂ ਆਪ ਖੁਦ ਅਸੀਂ ਚੈਨਲ ਦਾ ਕੰਮ ਕਰਦੇ ਹਾਂ, ਪਰ ਲੇਕਿਨ ਅਸੀਂ ਆਪਣੀ ਫੀਡਬੈਕ ਵੀ ਲੈਂਦੇ ਹਾਂ, ਸਾਨੂੰ ਲੋਕ ਕੀ ਕਹਿੰਦੇ ਆ, ਲੋਕੀ ਕਿੰਨਾ ਕੁ ਸਾਨੂੰ ਬੁਰਾ ਕਹਿੰਦੇ, ਮਾੜਾ ਕਹਿੰਦੇ। ਲੇਕਿਨ ਕਹਿਣ ਦਾ ਮਤਲਬ ਇਹ ਵੀ ਸਾਨੂੰ ਇਹ ਚੀਜ਼ਾਂ ਦੇਖਣੀਆਂ ਚਾਹੀਦੀਆਂ ਤੇ ਚੰਗੇ ਕੰਮ ਕਰਨੇ ਚਾਹੀਦੇ।
ਬਿਲਕੁਲ।
ਧੰਨਵਾਦ ਤੁਹਾਡਾ ਬਹੁਤ
ਸਮਾਜ ਦਾ ਨਾਂ ਲੈ ਕੇ, ਸਮਾਜ ਨੂੰ ਜਿੰਨੇ ਚਿਰ ਅਸੀਂ ਨਾਲ ਲੈ ਕੇ ਨਹੀਂ ਚੱਲਾਂਗੇ ਜੀ, ਸਮਾਜ ਦੇ ਕੰਮ ਨਹੀਂ ਕਰਾਂਗੇ, ਸਮਾਜ ਸਾਨੂੰ ਦੁਤਕਾਰਦਾ ਹੀ ਰਹੇਗਾ।
ਬਹੁਤ ਬਹੁਤ ਧੰਨਵਾਦ ਜੀ। ਸਾਡਾ ਪਿਆਰੇ ਦਰਸ਼ਕੋ, ਤੁਸੀਂ ਸੁਣ ਲਈਆਂ ਸਾਰੀਆਂ ਸੱਚ- ਸੱਚੀਆਂ ਗੱਲਾਂ, ਕਿਉਂਕਿ ਅਸੀਂ ਲੋਕ ਸੋਚਦੇ ਆ ਵੀ ਸਾਡੇ ਨਾਲ ਪੁਲਿਸ ਤੁਰੇ, ਸਾਡੇ ਨਾਲ ਥਾਣੇਦਾਰ ਤੁਰੇ, ਸਾਡੇ ਨਾਲ ਐਸਐਚਓ ਤੁਰੇ, ਇਹ ਸਾਡੀ ਟੌਰ ਹੈ। ਇਹ ਟੌਰ ਨਹੀਂ ਹੈਗੀ, ਟੌਰ ਸਾਡੀ ਉਹ ਹੈ ਜਿਹੜਾ ਅਸੀਂ ਆਪਣਾ ਕੰਮ ਕਰਦੇ ਹਾਂ, ਸਹੀ ਕੰਮ ਕਰਦੇ ਹਾਂ ਔਰ ਜਿਹੜਾ ਇਨਸਾਨੀਅਤ ਦਾ ਕੰਮ ਕਰਦੇ ਹਾਂ। ਧੰਨਵਾਦ ਸਰ।
ਦੀ ਧਰਤੀ ਹੈ, ਇੱਥੇ ਉਹਨਾਂ ਨੇ ਧਰਮ ਦੀ ਰੱਖਿਆ ਕੀਤੀ ਹੈ। ਹਿੰਦੂਆਂ ਨੂੰ ਬਚਾਉਣ ਵਾਲੇ ਸਾਡੇ ਸਰਦਾਰ ਭਰਾ ਤੇ ਗੁਰੂ ਗੋਬਿੰਦ ਸਿੰਘ ਦੇ ਪੰਜ ਪਿਆਰੇ ਗੁਰੂ ਗੋਬਿੰਦ ਸਿੰਘ ਨੇ ਸਾਦੇ ਆ, ਉਹਦੇ 'ਚ ਅਸੀਂ ਸਾਰੇ ਬੈਠੇ ਆ। ਅਸੀਂ ਇੱਕ ਹੋਈਏ, ਇੱਕ ਰਹੀਏ। ਜਿਹੜਾ ਬੰਦਾ ਬੁਰਾ ਹੈ, ਜਾਤ 'ਚ ਬੁਰਾ ਹੈ, ਕੰਮ 'ਚ ਬੁਰਾ ਹੈ, ਉਦੋਂ ਉਹਨੂੰ ਆਪਾਂ ਬਿਲਕੁਲ ਆਪਣੇ ਨਾਲ ਨਹੀਂ ਲਾਣਾ। ਅਸੀਂ ਸਾਰੇ ਭਾਈਆਂ ਨੂੰ ਨਾਲ ਲਾਈਏ, ਇੱਕ ਹੋ ਕੇ ਚੱਲੀਏ। ਜੈ ਮਾਤਾ ਦੀ। ਆਇਆਂ ਨੂੰ ਸਾਰਿਆਂ ਦਾ ਧੰਨਵਾਦ।
ਦੁੱਖ ਦੀ ਗੱਲ ਆ ਵੀ ਪੰਜਾਬ ਦੇ ਵਿੱਚ ਜਿਹੜਾ ਹਿੰਦੂ ਸਮਾਜ ਨਾਲ ਧੱਕਾ ਕੀਤਾ ਜਾ ਰਿਹਾ ਹੈ। ਦੇਖੋ, ਮੁਕਤਸਰ ਦੇ ਵਿੱਚ ਇੱਕ ਛੋਟੀ ਜਿਹੀ ਲੜਾਈ ਹੋਈ, ਉਹ ਵੀ ਲੜਾਈ ਤਾਂ ਹੋਈ ਆਪਣੇ ਹੱਕ ਲਈ ਧਰਨਾ ਲਾਇਆ ਉਹ ਸੀ। ਦਸ ਦਿਨ ਤੋਂ ਸਾਡੇ ਪ੍ਰਧਾਨ ਜਿਨ੍ਹਾਂ ਦੇ ਘਰ ਤੇ ਕਿਰਪਾਨਾਂ ਨਾਲ ਹਮਲਾ ਕੀਤਾ ਗਿਆ, ਪੱਚੀ ਬੰਦਿਆਂ ਦੇ ਕਰੀਬ ਲੋਕਾਂ ਨੇ ਹਮਲਾ ਕੀਤਾ ਕਿਰਪਾਨਾਂ ਮਾਰ ਕੇ। ਜਦੋਂ ਉਹਦੇ ਇਨਸਾਫ ਵਾਸਤੇ ਚੌਂਕੀ ਇੰਚਾਰਜ ਪਾ ਗਏ, ਉਹਨੇ ਐਸਐਚਓ ਪਾ ਭੇਜਤਾ, ਐਸਐਚਓ ਪਾ ਗਏ ਤਾਂ ਡਿਪਟੀ ਪਾ ਭੇਜਤਾ। ਮਤਲਬ ਕਿ ਕਿੱਡੇ ਦੁੱਖ ਦੀ ਗੱਲ ਆ, ਦਸ ਦਿਨ ਘੁੰਮਦੇ ਰਹੇ। ਉਹ ਤੋਂ ਬਾਅਦ ਜੇ ਧਰਨਾ ਲਾਇਆ ਤਾਂ ਧਰਨੇ ਦੇ ਵਿੱਚ ਇੱਕ ਨੌਜਵਾਨ, ਸਿੱਖ ਨੌਜਵਾਨ ਆ ਕੇ ਕਹਿੰਦਾ ਤੁਹਾਡੇ ਤੇ ਗੱਡੀ ਚੜਾ ਦੇਣੀ, ਤੁਹਾਨੂੰ ਦੱਬ ਕੇ ਮਾਰ ਦੇਣਾ, ਸ਼ਿਵ ਸੈਨਾ ਵਾਲਿਆਂ ਨੂੰ ਐਂ ਕਰ ਦੇਣਾ। ਜੇ ਉਹਦੇ ਨਾਲ ਝਗੜਾ ਹੋ ਗਿਆ, ਹੱਥੋਂ ਪਾਈ ਹੋ ਗਈ, ਤਾਂ ਦੱਸੋ ਉਹਦੇ 'ਚ ਦੋ ਸੌ ਪਚਾਨਵੇਂ ਦਾ ਕੀ ਫਰਜ਼ ਬਣਦਾ? ਉੱਥੇ ਦੀ ਪ੍ਰਸ਼ਾਸਨ ਨੇ, ਐਸਐਸਪੀ ਨੇ ਹਰਪ੍ਰੀਤ ਗਿਆਨੀ ਹਰਪ੍ਰੀਤ ਸਿੰਘ ਦੇ ਨਾਮ ਤੇ, ਹਰਪ੍ਰੀਤ ਸਿੰਘ ਗਿਆਨੀ ਜਿਹੜੇ ਉੱਥੇ ਦੇ ਅਕਾਲ ਤਖਤ ਦੇ ਜਥੇਦਾਰ ਸੀ ਸਾਬਕਾ, ਉਹਨਾਂ ਨੇ ਪ੍ਰੈਸ਼ਰ ਪਾਇਆ ਵੀ ਜੇ ਤੇ ਦੋ ਸੌ ਪਚਾਨਵੇਂ ਨਾ ਲਾਈ ਤਾਂ ਅਸੀਂ ਧਰਨੇ ਲਾ ਦਾਂਗੇ। ਅੱਜ ਸਿੱਖ ਸਮਾਜ ਉੱਥੇ ਧਰਨੇ ਲਾ ਕੇ ਬੈਠਾ। ਸਾਡੇ ਨੌ ਦੇ ਕਰੀਬ ਸ਼ਿਵ ਸੈਨਿਕਾਂ ਨੂੰ ਗ੍ਰਿਫਤਾਰ ਕੀਤਾ ਤੇ ਅੱਜ ਉਹਨੂੰ ਵੀ ਪੇਸ਼ ਕਰਨ ਦੀ ਗੱਲ ਕਰ ਰਹੇ ਨੇ। ਦੂਜੇ ਪਾਸੇ ਜਲੰਧਰ ਦੇ ਵਿੱਚ ਦੁਕਾਨ ਦੇ ਵਿੱਚ ਵੜ ਕੇ ਨਿਹੰਗਾਂ ਨੇ ਭੰਨ ਤੋੜ ਕੀਤੀ, ਉੱਥੇ ਭਗਵਾਨ ਵਿਸ਼ਨੂੰ ਜੀ ਦੀ ਫੋਟੋ ਨੂੰ ਸੁੱਟ ਦਿੱਤਾ, ਉੱਥੇ ਦੁਕਾਨ ਨੂੰ ਤੋੜ ਦਿੱਤਾ। ਉਹਦੇ ਤੇ ਦੋ ਸੌ ਪਚਾਨਵੇਂ ਕਿਉਂ ਨਹੀਂ ਲਾਈ ਗਈ? ਉਹ ਇੱਕ ਵਿਚਾਰੀ ਨਿਰਦੋਸ਼ ਬੱਚੀ ਲੇਡੀਜ਼ ਜਿਹੜੀ ਆਪਣੇ ਵਪਾਰ ਕਰਦੀ ਸੀ, ਚਲੋ ਠੀਕ ਆ, ਉਹ ਆਪਣੇ ਅੰਗ ਪ੍ਰਦਰਸ਼ਨ ਕਰਦੀ ਸੀ, ਉਹ ਆਪਣੇ ਪਰਿਵਾਰ ਨੂੰ ਪਾਲਦੀ ਸੀ, ਆਪਣੇ ਦੋ ਭਾਈਆਂ ਦੇ ਪਰਿਵਾਰ ਨੂੰ ਪਾਲਦੀ ਸੀ, ਉਹਦੀ ਕਮੀ ਕਿਸੇ ਨੇ ਨਹੀਂ ਦੇਖੀ। ਉਹਦੀ ਮਾਰ ਕੇ ਬਲਾਤਕਾਰ ਕਰਕੇ ਉਹਨੂੰ ਮਾਰ ਦਿੱਤਾ ਗਿਆ। ਅਸੀਂ ਪੁੱਛਣਾ ਚਾਹੁੰਦੇ ਹਾਂ, ਛੋਟੇ ਛੋਟੇ ਬੱਚਿਆਂ ਦਾ ਬਲਾਤਕਾਰ ਗਿਆ ਤਾਂ ਉੱਥੇ ਕਿੱਥੇ ਗਿਆ ਸੀ ਅੰਮ੍ਰਿਤਪਾਲ? ਜਦ ਪੰਜਾਬ ਦੇ ਵਿੱਚ ਫਿਲਮਾਂ 'ਚ ਦਿਖਾਉਂਦੇ ਨੇ ਅੰਗ ਪ੍ਰਦਰਸ਼ਨ, ਉਹਨਾਂ ਹੀਰੋਆਂ ਨਾਲ ਇਹ ਫੋਟੋਆਂ ਖਿਚਾਉਂਦੇ ਨੇ, ਉਹਨਾਂ ਨੂੰ ਕਿਉਂ ਨਹੀਂ ਰੋਕਦੇ? ਪੰਜਾਬ ਦੇ ਵਿੱਚ ਇੰਨੇ ਬਲਾਤਕਾਰ ਹੁੰਦੇ, ਉੱਥੇ ਜਾ ਕੇ ਕਰਨ। ਜੇ ਇੱਕ ਗਰੀਬ ਵਿਚਾਰਾ ਆਪਣੇ ਪਰਿਵਾਰ ਨੂੰ ਪਾਲਣ ਵਾਸਤੇ ਇਹੋ ਜਿਹਾ ਕੰਮ ਕਰਦੇ ਤਾਂ ਉਹਨਾਂ ਨਾਲ ਇਹ ਕੀਤਾ ਜਾਂਦਾ। ਅੱਜ ਸ਼ਿਵ ਸੈਨਾ ਨੇ ਪੂਰੇ ਹਿੰਦੂ ਸਮਾਜ ਨੂੰ ਇਕੱਠੇ ਕਰਕੇ ਵੱਖ-ਵੱਖ ਸ਼ਹਿਰਾਂ 'ਚੋਂ ਅਸੀਂ ਇੱਕ ਵੱਡਾ ਪ੍ਰੋਗਰਾਮ ਲਿਖਣ ਜਾ ਰਹੇ ਨੇ। ਅਸੀਂ ਧਰਨੇ ਵੀ ਲਾਵਾਂਗੇ, ਐਸਐਸਪੀ ਦਾ ਘਿਰਾਓ ਵੀ ਕਰਾਂਗੇ ਤੇ ਅੱਜ ਵੀ ਅਸੀਂ ਐਸਐਸਪੀ ਦੇ ਦਫ਼ਤਰ ਤੱਕ ਜਾਵਾਂਗੇ। ਇੱਥੋਂ ਅਸੀਂ ਦੇਖਾਂਗੇ ਕਿ ਹਿੰਦੂ ਸਮਾਜ ਨੂੰ ਕਿੱਦਾਂ ਰੋਕਿਆ ਜਾਂਦਾ। ਜਿਨ੍ਹਾਂ ਦੇ ਦੋ ਸੌ ਪਚਾਨਵੇਂ ਦੇ ਪਰਚੇ ਦਰਜ ਕਰਨੇ ਉਹਨਾਂ ਨੂੰ ਨਹੀਂ ਕੀਤੇ ਜਾਂਦੇ। ਕੱਲ੍ਹ ਨੂੰ ਸਾਨੂੰ ਕੋਈ ਵੀ ਚਾਰ ਸਰਦਾਰ ਆ ਕੇ ਸਾਡੇ ਨਾਲ ਲੜ ਪੈਣਗੇ, ਬਾਅਦ ਚ ਕਹਿਣਗੇ ਸਾਡੀ ਪੱਗ ਲਹਿ ਗਈ, ਤਾਂ ਸਾਡੇ ਤੇ ਦੋ ਸੌ ਪਚਾਨਵੇਂ ਲਾ ਦੇ ਜਾਣ। ਤਾਂ ਇਹਦਾ ਮਤਲਬ ਹੈ ਪੰਜਾਬ 'ਚ ਹਿੰਦੂ ਗੁਲਾਮ ਹੈ, ਹਿੰਦੂ ਗੁਲਾਮੀ ਨਾਲ ਕਰਨਗੇ। ਅਸੀਂ ਇੱਥੇ ਪੰਜਾਬ 'ਚ ਟੈਕਸ ਦੇ ਰਹੇ ਨੇ, ਅਸੀਂ ਵੀ ਪੰਜਾਬ ਦੇ ਪੰਜਾਬੀ ਨੇ, ਅਸੀਂ ਆਪਣੇ ਲਈ ਇਨਸਾਫ ਲੈਣ ਲਈ ਸਾਰਿਆਂ ਨੂੰ ਇਕੱਠੇ ਕਰਕੇ ਆਪਣੇ ਹੱਕ ਲਵਾਂਗੇ।
ਕਰੋ, ਫੇਸਬੁੱਕਾਂ ਨੇ ਕੰਮ ਨਹੀਂ ਕਰਨਾ। ਜਿੰਨਾ ਚਿਰ ਸਮਾਜ ਵਿੱਚੋਂ, ਜਿੰਨਾ ਚਿਰ ਸਮਾਜ ਤੁਹਾਡੇ ਨਾਲ ਨਹੀਂ ਚੱਲਦਾ, ਸਮਾਜ ਤੁਹਾਡੇ ਵਰਕਰਾਂ ਦੀ ਨਾਲ ਕੰਮ ਜੇ ਆ ਉਹਨਾਂ ਦੀ ਸ਼ੋਭਾ ਨਹੀਂ ਕਰਦਾ, ਸਮਾਜ ਤੁਹਾਡੀਆਂ ਗੱਲਾਂ ਸੁਣ ਕੇ ਜੇ ਭੱਦੇ ਕਮੈਂਟ ਕਰੂਗਾ ਤੇ ਕੀ ਤੁਹਾਡੀ ਸਵਾਹ ਦਾ ਵੀ ਚਾਹੇ।
ਬਿਲਕੁਲ ਨਹੀਂ। ਬੰਦ ਕਰੋ ਇਹ ਡਰਾਮੇ। ਜੇ ਸ਼ਿਵ ਸੈਨਾ 'ਚ ਰਹਿਣਾ ਜਾਂ ਸ਼ਿਵ ਸੈਨਾ ਉਹੀ ਪੈਦਾ ਕਰਨੀ ਆ ਤਾਂ ਤੁਹਾਨੂੰ ਇਹ ਡਰਾਮੇ ਬੰਦ ਕਰਨੇ ਪੈਣਗੇ। ਇਹ ਨਹੀਂ ਕਿ ਮੋਦੀ ਜੀ ਮੈਨੂੰ ਬੰਬ ਬਣ ਕੇ ਮੈਨੂੰ ਫਿਰ ਭੇਜੋ ਪਾਕਿਸਤਾਨ, ਮੋ- ਮੈਨੂੰ ਦਿਓ ਜੀ ਬੰਗਲਾਦੇਸ਼ ਭੇਜਣ ਵਾਸਤੇ। ਯਾਰ, ਲੋਕ ਸਾਡੇ ਤੇ ਮਜ਼ਾਕ ਉਡਾਉਂਦੇ ਆ ਕਿ ਇਹੀ ਸ਼ਿਵ ਸੈਨਾ ਰਹਿ ਗਿਆ। ਕੰਮ ਕਰੋ, ਲੋਕਾਂ ਦੇ ਵਿੱਚ ਵਿਚਰੋ, ਲੋਕਾਂ ਦੇ ਕੰਮ ਕਰਾਓ, ਲੋਕਾਂ ਦੇ ਦਿਲ 'ਚ ਘਰ ਦਾ ਆਪਣਾ ਵਾਸ ਕਰੋ, ਤਾਂ ਜਾ ਕੇ ਤੁਹਾਡੇ ਨਾਲ ਜਿਹੜੇ ਆ ਤੁਹਾਡੀ ਜਿਹੜੀ ਆ ਬੱਲੇ ਬੱਲੇ ਹੋਊਗੀ। ਅਦਰਵਾਈਜ਼ ਅੱਜ ਵੀ ਮਰਿਆ ਤੇ ਕੱਲ੍ਹ ਵੀ ਮਰਿਆ। ਅੱਜ ਉਹਦੇ ਇੱਕ ਦੇ ਦੋ ਸੌ ਪਚਾਨਵੇਂ ਹੋਈ ਆ। ਮੈਂ ਪੰਜ ਵਾਰ ਜੇਲ੍ਹ ਕੱਟੀ ਹੈ ਸ਼ਿਵ ਸੈਨਾ ਦੇ ਨਾਂ ਤੇ। ਰਾਮ ਰਾਜ ਯਾਤਰਾ ਲਖਨਊ ਪੰਦਰਾਂ ਵਾਰੀ ਚਾਹੇ ਪੰਤਾਲੀ ਦਿਨ ਰਹਿ ਕੇ ਆਏ ਆ। ਮੇਰਠ ਜੇਲ੍ਹ ਕੱਟੀ ਆ, ਲੁਧਿਆਣੇ ਜੇਲ੍ਹ ਕੱਟੀ ਆ, ਪੰਦਰਾਂ ਵਾਰ ਜੇਲ੍ਹ ਕੱਟ ਕੇ ਰਾਮ ਰਥ ਯਾਤਰਾ ਦੇ ਨਾਂ ਤੇ, ਰਾਮ ਜਨਮ ਭੂਮੀ ਦੇ ਨਾਂ ਤੇ। ਸਾਡਾ ਨਾਂ ਕੀ ਆ? ਦੇਖੋ, ਗੱਲ ਉਹੀ ਆ, ਜੇ ਅਸੀਂ ਕੁਰਬਾਨੀ ਦੇਣ ਜਾਣੀ ਆ, ਜੇ ਕੁਰਬਾਨੀ ਦੇਣੀ ਆ ਤੇ ਆਪਣੇ ਆਪ ਨੂੰ ਟਿਕਟ ਕਰਨਾ ਹੀ ਪਊਗਾ। ਜੇ ਇੱਕ ਇਕੱਲਾ ਰਜੀਵ ਟੰਡਨ ਚੱਲੇ, ਚਾਹੇ ਮਗਰ ਕਾਫਲਾ ਚੱਲੇ, ਜੇ ਇਕੱਲੇ ਜੈਕਵਾਲ ਲਾਲੀ ਚੱਲੇ, ਚਾਹੇ ਮਗਰ ਕਾਫਲਾ ਚੱਲੇ, ਅਸੀਂ ਤਾਂ ਉਹਨਾਂ ਦੇ ਨਾਲ ਸਟੈਂਡ ਤਾਂ ਕਰੋ, ਪੈਰ ਪੈਰ ਤਾਂ ਧਰੋ, ਫੇਰ ਹੀ ਜਾ ਕੇ ਆਪਣੇ ਯੁੱਧ ਲੜਾਈ ਸਕੋ, ਲੜ ਸਕੋਗੇ। ਜੋ ਉਸ ਵੇਲੇ ਲੜਾਈਆਂ ਲੜੀਆਂ ਜਾਂਦੀਆਂ ਸੀ ਤਾਂ ਸ਼ਿਵ ਸੈਨਾ ਦੇ ਇਕੱਠ ਕਰਕੇ ਲੜੀਆਂ ਜਾਂਦੀਆਂ ਸੀ। ਲੀਡਰਸ਼ਿਪ ਸੀ, ਲੀਡਰਸ਼ਿਪ ਦੀ ਕੁਆਲਿਟੀ ਪੈਦਾ ਕਰੋ ਕਿ ਲੋਕ ਤੁਹਾਨੂੰ ਮੰਨਣਗੇ ਲੀਡਰ ਆ। ਇਹ ਨਹੀਂ ਕਿ ਮੈਂ ਰਾਸ਼ਟਰ ਪ੍ਰਧਾਨ ਹਾਂ ਤੇ ਮੈਂ ਆਪਣੇ ਆਪ ਨੂੰ ਲਿਖ ਕੇ ਦੇਣਾ, ਲੋਕ ਮੈਨੂੰ ਮੰਨਣਗੇ। ਪ੍ਰਧਾਨ ਹੋ ਜਿਹਨੂੰ ਲੋਕ ਕਹਿਣ ਪ੍ਰਧਾਨ। ਸਵੈੰਭੂ ਪ੍ਰਧਾਨ ਤਾਂ ਬਹੁਤ ਬਣੇ ਫਿਰਦੇ ਆ। ਆਪਣੇ ਆਪ 'ਚ ਪੈਦਾ ਕਰੋ ਉਹ ਲੀਡਰਸ਼ਿਪ ਕੁਆਲਿਟੀ ਕਿ ਲੋਕ ਕਹਿਣ ਵੀ ਇਹ ਆ ਪ੍ਰਧਾਨ ਸ਼ਿਵ ਸੈਨਾ ਦਾ, ਇਹ ਆ ਹਿੰਦੂਤਵ ਦਾ ਰਖਵਾਲਾ, ਇਹ ਆ ਹਿੰਦੂਤਵ ਨੂੰ ਰੱਖਿਆ ਕਰਨ ਵਾਲਾ, ਇਹ ਤੁਹਾਡੇ ਨਾਲ ਲੋਕ ਚੱਲਣਗੇ। ਪਰ ਇਸ ਤਰ੍ਹਾਂ ਨਹੀਂ ਕਿ ਵੀਡੀਓ ਪਾਤੀਆਂ ਫੇਸਬੁੱਕਾਂ ਦੇ ਬੋਲ ਤੇ, WhatsApp ਗਰੁੱਪਾਂ ਦੇ ਬੋਲ ਤੇ, ਹਕੀਕਤ ਜ਼ਮੀਨੀ ਜੋ ਇੱਕ ਜ਼ੀਰੋ। ਜ਼ਮੀਨ ਤੇ ਚੱਲੋ। ਅਸੀਂ ਜ਼ਮੀਨ ਤੇ ਰੇਂਗ ਰੇਂਗ ਕੇ ਇੱਥੋਂ ਤੱਕ ਪਹੁੰਚੇ ਆ। ਸਾਡੇ ਪੰਤਾਲੀ ਸਾਥੀਆਂ ਨੇ ਆਪਣੀਆਂ ਸ਼ਹੀਦਾਂ ਦੇ ਦਿੱਤੀਆਂ। ਜਨੂਨ ਸੀ ਉਹਨਾਂ ਦੇ ਅੰਦਰ, ਅੱਜ ਤਾਂ ਜਨੂਨ ਮਰ ਹੀ ਗਿਆ। ਜਿੰਨਾ ਚਿਰ ਜਨੂਨ ਨਹੀਂ ਪੈਦਾ ਕਰੋਗੇ, ਓਨਾ ਚਿਰ ਤੁਸੀਂ ਕੁਰਬਾਨੀ ਨਹੀਂ ਸਕਦੇ ਸਕਦੇ। ਆਪਣੇ ਅੰਦਰ ਜਨੂਨ ਪੈਦਾ ਕਰੋ, ਹੋਸ਼ ਤੇ ਜੋਸ਼ ਨੂੰ ਆਪਣੇ ਅੰਦਰ ਕਾਇਮ ਰੱਖੋ। ਹੋਸ਼ ਨਾਲ ਬਿਆਨ ਦਿਓ ਤੇ ਜੋਸ਼ ਨੂੰ ਆਪਣੇ ਆਪ ਨੂੰ ਵਰਤੋ। ਲੋਕਾਂ ਦੇ ਵਿੱਚ ਆਪਣੇ ਵਿਚਰੋ, ਲੋਕਾਂ ਨੂੰ ਇਕਜੁੱਟ ਕਰੋ, ਲੋਕ ਤੁਹਾਡੇ ਮਗਰ ਚੱਲਣ। ਲੋਕ ਤਾਂ ਹੀ ਚੱਲਣਗੇ ਜੇ ਤੁਹਾਡੇ ਕੋਈ ਕੁਆਲਿਟੀ ਨਹੀਂ। ਆਪਣੀ ਕੁਆਲਿਟੀ ਪੈਦਾ ਕਰੋ ਤੇ ਕੁਆਲਿਟੀ ਨੂੰ ਉਸ ਨੂੰ ਲੋਕਾਂ ਦੇ ਵਿੱਚ ਵਿਚਰੋ।
ਨਮਸਕਾਰ ਜੀ ਪਿਆਰੇ ਦਰਸ਼ਕੋ, ਅੱਜ ਨੈਣਾ ਦੇਵੀ ਮੰਦਿਰ ਮਲਕਪੁਰ ਵਿਖੇ ਸ਼ਿਵ ਸੈਨਿਕਾਂ ਦੀ ਜਿਹੜੀ ਇੱਕ ਭਰਵੀਂ ਮੀਟਿੰਗ ਕੀਤੀ ਜਾ ਰਹੀ ਹੈ ਪੂਰੇ ਪੰਜਾਬ ਭਰ ਤੋਂ। ਸ਼ਿਵ ਦੇਵੜਾ ਜੀ ਸਾਡੇ ਨਾਲ ਸੈਕਟਰੀ ਹੈ ਪੰਜਾਬ ਦੇ। ਸੈਕਟਰੀ, ਪਹਿਲਾਂ ਤਾਂ ਇਹ ਦੱਸੋ ਵੀ ਕਿਹੜੀ ਸ਼ਿਵ ਸੈਨਾ ਤੋਂ ਤੁਸੀਂ?
ਮੈਂ ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਤੋਂ, ਜਿਹੜੀ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਰਜਿਸਟਰਡ ਹੈ। ਜਗਦੀਸ਼ ਟਾਂਗੜੀ ਜੀ ਦੇ ਜਿਹੜੇ ਸਰਪ੍ਰਸਤ ਸੀ, ਉਹਨਾਂ ਦੀ ਡੈਥ ਹੋ ਗਈ ਤੇਰਾਂ ਸਾਲ ਪਹਿਲਾਂ। ਉਹਨਾਂ ਨੇ ਸਭ ਤੋਂ ਪਹਿਲਾਂ ਜਿਹੜੇ ਹੈਗੇ ਆ ਸ਼ਿਵ ਸੈਨਾ ਦਾ ਪੰਜਾਬ ਦੇ ਵਿੱਚ ਗਠਨ ਹੀ।